ਜਿੱਥੇ ਕਿ ਪੂਰੇ ਦੇਸ਼ ਦੇ ਵਿੱਚ ਗੋਪਾ ਅਸ਼ਟਮੀ ਦਾ ਤਿਉਹਾਰ ਬੜੇ ਉਤਸ਼ਾਹ ਅਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ, ਤਾਂ ਉੱਥੇ ਹੀ ਲੁਧਿਆਣਾ ਦੇ ਸ਼੍ਰੀ ਰਾਧੇ ਕ੍ਰਿਸ਼ਨ ਗਊ ਧਾਮ ਟਰਸਟ ਦੇ ਵੱਲੋਂ ਵੀ ਗੋਪਾ ਅਸ਼ਟਮੀ ਦਾ ਤਿਉਹਾਰ ਬੜੇ ਉਤਸ਼ਾਹ ਅਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਇਸ ਦੌਰਾਨ ਮੌਜੂਦਾ ਕਮੇਟੀ ਦੇ ਮੈਂਬਰਾਂ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਗੋਪਾ ਅਸ਼ਟਮੀ ਦੀ ਲੱਖ ਲੱਖ ਵਧਾਈ ਦਿੱਤੀ ਗਈ ਅਤੇ ਸਾਰੇ ਹੀ ਲੋਕਾਂ ਨੂੰ ਗਊ ਮਾਤਾ ਦੀ ਸੇਵਾ ਕਰਨ ਦੀ ਵੀ ਅਪੀਲ ਕੀਤੀ ਗਈ। ਉੱਥੇ ਹੀ ਗਊ ਭਗਤ ਗਊ ਮਾਤਾ ਦੀ ਸੇਵਾ ਕਰਦੇ ਹੋਏ ਵੀ ਨਜ਼ਰ ਆਏ।
ਬੋਲੇ ਸ਼ੰਕਰ ਭਗਵਾਨ ਕੀ ਜੈ। ਅੱਜ ਸ਼੍ਰੀ ਰਾਧੇ ਕ੍ਰਿਸ਼ਨ ਗਊਸ਼ਾਲਾ ਕੈਂਟ ਦੇ ਵਿੱਚ ਗੋਪ ਅਸ਼ਟਮੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ।
ਜੀ।
ਇਹ ਜਿਹੜੀ ਕੈਂਟ ਗਊਸ਼ਾਲਾ ਹੈ, ਇਹ ਲੁਧਿਆਣੇ ਦੇ ਲੋਕਾਂ ਦੇ ਵਾਸਤੇ ਇੱਕ ਸਵਰਗ ਦੀ ਤਰ੍ਹਾਂ ਹੈ।
ਜੀ।
ਔਰ ਤੁਸੀਂ ਦੇਖ ਰਹੇ ਹੋ ਗੋਪ ਅਸ਼ਟਮੀ ਦੇ ਪਵਿੱਤਰ ਤਿਉਹਾਰ ਦੇ ਉੱਪਰ ਅੱਜ, ਕਿਉਂਕਿ ਇਹ ਸ਼ਹਿਰ ਤੋਂ ਬਾਹਰ ਹੈ, ਬਾਵਜੂਦ ਇਸ ਦੇ ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗਊ ਪ੍ਰੇਮੀ, ਕ੍ਰਿਸ਼ਨ ਪ੍ਰੇਮੀ ਜਿਹੜੇ ਹੈ, ਉਹ ਸਾਰੇ ਅੱਜ ਇੱਥੇ ਪਹੁੰਚ ਰਹੇ ਨੇ। ਮੈਂ ਆਪਣੇ ਵੱਲੋਂ, ਬ੍ਰਾਹਮਣ ਵੈਲਫੇਅਰ ਬੋਰਡ ਪੰਜਾਬ ਸਰਕਾਰ ਦੇ ਵੱਲੋਂ, ਚੀਫ ਮਿਨਿਸਟਰ ਭਗਵੰਤ ਮਾਨ ਜੀ ਦੇ ਵੱਲੋਂ ਸਾਰੇ ਸਨਾਤਨੀਆਂ ਨੂੰ, ਸਾਰੇ ਗਊ ਮਾਂ ਪ੍ਰੇਮੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਸ ਇਸ ਦਿਨ ਦੀ। ਔਰ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ, ਮੈਂ ਪੰਜਾਬ ਸਰਕਾਰ ਨੂੰ ਇਹ ਰਿਕੁਐਸਟ ਕਰਨੀ ਚਾਹੁੰਦਾ ਕਿ ਜਿਹੜਾ ਪੰਜਾਬ ਦੇ ਵਿੱਚ ਅਲੱਗ-ਅਲੱਗ ਮਾਧਿਅਮ ਦੇ ਨਾਲ ਗਊ ਸੈਸ ਇਕੱਠਾ ਹੁੰਦਾ ਹੈ, ਜਿਹੜੀ ਸਾਲ ਬਾਅਦ ਕਰੋੜਾਂ ਰੁਪਏ ਦੇ ਵਿੱਚੋਂ ਗਊ ਸੈਸ ਹੁੰਦਾ ਵਾ, ਉਹ ਗਊ ਸੈਸ ਦਾ ਜਿਹੜਾ ਵਿਤਰਨ ਹੈਗਾ ਵਾ, ਉਹਦੀ ਪ੍ਰਣਾਲੀ ਨੂੰ ਨੀਟ ਐਂਡ ਕਲੀਨ ਕਰਨ ਵਾਸਤੇ ਪੰਜਾਬ ਸਰਕਾਰ ਇੱਕ ਇਸ ਤਰ੍ਹਾਂ ਦੇ ਸਨਾਤਨ ਬੋਰਡ ਦਾ ਗਠਨ ਕਰੇ ਜਿਹਦੇ ਵਿੱਚ ਪੰਜਾਬ ਭਰ ਦੀਆਂ ਪ੍ਰਮੁੱਖ ਸਨਾਤਨੀ ਸ਼ਖਸੀਅਤਾਂ ਨੂੰ ਬੋਰਡ ਮੈਂਬਰ ਬਣਾਇਆ ਜਾਏ, ਤਾਂ ਕਿ ਉਹ ਪੰਜਾਬ ਭਰ ਦੇ ਵਿੱਚ, ਚਾਹੇ ਉਹ ਗਊਸ਼ਾਲਾ ਸ਼ਹਿਰਾਂ 'ਚ ਚੱਲਦੀਆਂ, ਚਾਹੇ ਉਹ ਪਿੰਡਾਂ 'ਚ ਚੱਲਦੀਆਂ, ਉਹਨਾਂ ਦੀ ਕਪੈਸਿਟੀ ਦੇ ਮੁਤਾਬਕ ਵੀ ਕਿ ਇਸ ਗਊਸ਼ਾਲਾ 'ਚ ਕਿੰਨੀਆਂ ਗਊਆਂ ਦੀ ਰੱਖਿਆ ਕੀਤੀ ਜਾਂਦੀ ਹੈ, ਉਹਦੇ ਹਿਸਾਬ ਦੇ ਨਾਲ ਜਿਹੜਾ ਇਕੱਠਾ ਹੋਣ ਵਾਲਾ ਗਊ ਸੈਸ ਹੈ ਉਹ ਬਰਾਬਰ ਵਿਤਰਨ ਕੀਤਾ ਜਾਵੇ, ਤਾਂ ਕਿ ਜਿਹੜੇ ਇਹ ਉਹਨਾਂ ਦਾ ਕਾਰਜ ਕਰ ਰਹੇ ਆ, ਮਾਂ ਗਊ ਦੀ ਸੇਵਾ ਕਰ ਰਹੀਆਂ ਕਮੇਟੀਆਂ ਵੈ, ਉਹਨਾਂ ਨੂੰ ਗਊ ਮਾਤਾ ਦੇ ਚਾਰੇ ਵਾਸਤੇ ਜਾਂ ਉਹਨਾਂ ਦੀ ਬਿਲਡਿੰਗ ਨਿਰਮਾਣ ਵਾਸਤੇ ਜਾਂ ਹੋਰ ਜ਼ਰੂਰਤਾਂ ਵਾਸਤੇ, ਦਵਾਈਆਂ ਵਾਸਤੇ ਜ਼ਿਆਦਾ ਨਾ ਉਹਨਾਂ ਨੂੰ ਇੱਧਰ ਉੱਧਰ ਭਟਕਣਾ ਪਵੇ। ਸਰਕਾਰ ਵੱਲੋਂ ਜਿਹੜਾ ਆਮ ਲੋਕਾਂ ਤੋਂ ਜਿਹੜਾ ਸੈਸ ਲਿਆ, ਗਊ ਸੈਸ ਲਿਆ ਜਾਂਦਾ, ਉਹੀ ਜਿਹੜਾ ਹੈ ਬਿਲਕੁਲ ਕਲੀਨ ਨੀਟ ਪ੍ਰਣਾਲੀ ਦੇ ਨਾਲ ਗਊਸ਼ਾਲਾ ਗਊਸ਼ਾਲਾ ਦੀਆਂ ਜਿਹੜੀਆਂ ਕਮੇਟੀਆਂ ਉਹਨਾਂ 'ਚ ਵਿਤਰਿਤ ਕੀਤਾ ਜਾਵੇ। ਔਰ ਮੈਂ ਸਾਰੇ ਪੰਜਾਬ ਦੀਆਂ ਗਊਸ਼ਾਲਾ ਕਮੇਟੀਆਂ ਦੇ ਸੰਚਾਲਕਾਂ ਨਾਲ ਵੀ ਮੈਂ ਬਤੌਰ ਬ੍ਰਾਹਮਣ ਵੈਲਫੇਅਰ ਬੋਰਡ ਦਾ ਚੇਅਰਮੈਨ ਹੋਣ ਦੇ ਨਾਤੇ ਮੈਂ ਬੜੀ ਜਲਦੀ ਅਸੀਂ ਮੀਟਿੰਗ ਕਰਨ ਜਾ ਰਹੇ ਹਾਂ ਔਰ ਅਸੀਂ ਸਾਰਿਆਂ ਨੂੰ ਲੈ ਕੇ ਇੱਕ ਮੰਗ ਪੱਤਰ ਬਣਾ ਕੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਨੂੰ ਦਾਂਗੇ ਔਰ ਉਮੀਦ ਹੈ ਕਿ ਪੰਜਾਬ ਸਰਕਾਰ ਸਾਡੀ ਆਪਣੀ ਸਰਕਾਰ ਹੈ, ਸਾਡੀ ਚੁਣੀ ਹੋਈ ਸਰਕਾਰ ਹੈ ਔਰ ਇੱਕ ਜੈਨੂਅਨ ਮੰਗ ਹੈਗੀ ਹੈ ਕਿ ਪੰਜਾਬ ਦੇ ਲੋਕਾਂ ਤੋਂ ਇਕੱਠਾ ਕੀਤਾ ਹੋਇਆ ਗਊ ਸੈਸ ਪੰਜਾਬ ਦੇ ਭਰ ਦੀਆਂ ਗਊਸ਼ਾਲਾ ਦੇ ਵਿੱਚ ਬਰਾਬਰ ਕਪੈਸਿਟੀ ਦੇ ਹਿਸਾਬ ਨਾਲ ਵਿਤਰਿਤ ਕੀਤਾ ਜਾਏ। ਬਹੁਤ ਬਹੁਤ ਧੰਨਵਾਦ।
ਸਰ, ਪਿੱਛੇ ਦੇਖਿਆ ਗਿਆ ਕਿ ਐਕਸੀਡੈਂਟ ਦੇ ਵਿੱਚ ਇੱਕ ਰਾਜਵੀਰ ਜਵੰਦੇ ਦੀ ਮੌਤ ਵੀ ਹੋਈ ਹੈ। ਲੋਕੀ ਅੱਜ ਵੀ ਗਾਵਾਂ ਛੱਡ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਦੇਖੋ, ਮੈਂ ਇਹ ਸਭ ਤੋਂ ਮੈਂ ਸਮਝਦਾ ਕਿ ਇੱਕ ਸ਼ਰਮਨਾਕ ਗੱਲ ਹੈਗੀ ਹੈ ਵੀ ਅਗਰ ਸਾਡੇ ਬਜ਼ੁਰਗ ਹੈਗੇ ਆ, ਇਹ ਸਨਾਤਨ ਦੇ ਮੱਥੇ ਤੇ ਕਲੰਕ ਹੈ ਕਿ ਸਾਡੇ ਜਦੋਂ ਮਾਪੇ ਬੁੱਢੇ ਹੋ ਜਾਂਦੇ ਆ ਤੇ ਅਸੀਂ ਉਹਨਾਂ ਨੂੰ ਵਰਿੱਧ ਆਸ਼ਰਮਾਂ 'ਚ ਭੇਜ ਰਹੇ ਆ। ਜਿਹੜੀਆਂ ਗਊ ਮਾਤਾ ਦੁੱਧ ਦੇਣ ਦੇ ਕਾਬਲ ਨਹੀਂ ਰਹਿੰਦੀਆਂ, ਬਿਮਾਰ ਹੋ ਜਾਂਦੀਆਂ, ਉਹਨਾਂ ਨੂੰ ਅਸੀਂ ਸੇਵਾ ਕਰਨ ਦੀ ਬਜਾਏ ਸੜਕਾਂ ਤੇ ਛੱਡ ਦਿੰਦੇ ਆ ਔਰ ਉਹਦਾ ਇਹੀ ਪਰਿਣਾਮ ਹੈ ਕਿ ਉਹਨਾਂ ਦੇ ਕਾਰਨ ਆਪਾਂ ਕਈ ਰੋਡ ਐਕਸੀਡੈਂਟ ਦੇਖਦੇ ਪਏ ਆ। ਉਹ ਮੈਂ ਜਿਹੜੇ ਇਹ ਕੰਮ ਕਰਦੇ ਆ, ਮੈਂ ਉਹਨਾਂ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਨਾ ਤਾਂ ਆਪਣੇ ਮਾਪੇ, ਬਜ਼ੁਰਗ ਮਾਪੇ ਘਰੋਂ ਕੱਢੋ, ਵਰਿੱਧ ਆਸ਼ਰਮਾਂ 'ਚ ਭੇਜੋ ਜਾਂ ਸੜਕਾਂ ਤੇ ਖੱਜਲ ਖੁਆਰ ਹੋਣ ਲਈ ਉਹਨਾਂ ਨੂੰ ਮਜਬੂਰ ਕਰੋ, ਨਾ ਹੀ ਗਊਆਂ ਨੂੰ, ਮਾਂ ਗਊ ਜਿਹੜੀ ਜਿਹਦੇ 'ਚ ਸਾਰੇ ਦੇਵੀ ਦੇਵਤਾ ਵਾਸ ਕਰਦੇ ਆ, ਜਿਹਦੀ ਪੂਜਾ ਦੇ ਨਾਲ ਸਾਰੇ ਦੇਵੀ ਦੇਵਤਾ ਖੁਸ਼ ਹੁੰਦੇ ਨੇ, ਉਹ ਗਊ ਮਾਤਾ ਅਗਰ ਬਜ਼ੁਰਗ ਹੋ ਜਾਂਦੀ ਹੈ ਤੇ ਉਹਨੂੰ ਸੜਕ ਤੇ ਛੱਡ ਕੇ ਕਿਸੇ ਦੁਰਘਟਨਾ ਦੀ ਵਜ੍ਹਾ ਬਣਾਉਣ ਦੀ ਬਜਾਏ ਉਹਦੀ ਸੇਵਾ ਕੀਤੀ ਜਾਏ। ਕੋਈ ਬਹੁਤ ਜ਼ਿਆਦਾ ਨਹੀਂ ਉਹ ਕੁਝ ਮੰਗਦੀ। ਉਹ ਤਾਂ ਬੰਦੇ ਨੂੰ ਜਿਹੜੇ ਸੇਵਾ ਕਰਦੇ ਉਹਨਾਂ ਨੂੰ ਪੁੱਛ ਕੇ ਦੇਖੋ, ਅੱਜ ਉਹ ਕਰੋੜਾਪਤੀ ਆ, ਮਾਲਾ ਮਾਲ ਆ ਗਊ ਗਊ ਦੀ ਸੇਵਾ ਕਰਨ ਵਾਲੇ, ਤੇ ਜਿਹਨੇ ਘਰ 'ਚ ਪਾਲੀ ਹੈ, ਦਸ ਸਾਲ ਪੰਦਰਾਂ ਸਾਲ ਉਹਦਾ ਦੁੱਧ ਪੀਤਾ ਹੈ, ਤੇ ਜੇ ਉਹ ਕਿਤੇ ਬਜ਼ੁਰਗ ਹੋ ਗਈ ਉਹਦੀ ਸਾਂਭ ਸੰਭਾਲ ਕਰਨ। ਇਹ ਤਾਂ ਮੈਂ ਸਮਝਦਾ ਕਿ ਜਿਹਦੀ ਜ਼ਿਆਦਾ ਇਨਸਾਨੀਅਤ ਮਰੀ ਹੋਏਗੀ ਉਹ ਹੀ ਇਹ ਕੰਮ ਕਰ ਸਕਦਾ, ਜਿਹੜਾ ਕਿਤੇ ਆਪਣੇ ਮਾਪੇ ਨੂੰ ਪਿਆਰ ਕਰਦਾ ਹੈ, ਪਰਮਾਤਮਾ ਨੂੰ ਮੰਨਣ ਵਾਲਾ, ਚਾਹੇ ਕਿਸੇ ਵੀ ਧਰਮ ਨੂੰ ਮੰਨਦਾ, ਉਹਦੇ ਵਾਸਤੇ ਮਾਪੇ ਤੇ ਗਊ ਇੱਕ ਬਰਾਬਰ ਨੇ।
ਸ਼੍ਰੀ ਰਾਧੇ ਕ੍ਰਿਸ਼ਨ ਗਊ ਧਾਮ ਟਰਸਟ ਰਜਿਸਟਰਡ ਕੈਂਟ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਅੱਜ ਦਾ ਮਹਾਂਪਰਵ ਸ਼੍ਰੀ ਗੋਪਾ ਅਸ਼ਟਮੀ ਦੀ ਸਭ ਆਈਆਂ ਹੋਈਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਇਹ ਪਰਵ ਅਸੀਂ ਪਿਛਲੇ ਕਈ ਸਾਲਾਂ ਤੋਂ ਰੈਗੂਲਰ ਢੰਗ ਨਾਲ ਹੀ ਮਨਾ ਰਹੇ ਹਾਂ, ਜੋ ਕਿ ਸਭ ਸੰਗਤਾਂ ਦੇ ਸਹਿਯੋਗ ਨਾਲ ਹੀ ਹੈ। ਇਸ ਗਊਸ਼ਾਲਾ ਵਿੱਚ ਬਿਮਾਰ, ਬਜ਼ੁਰਗ, ਲਾਚਾਰ ਗਊ ਮਾਤਾਵਾਂ ਦੀ ਸੇਵਾ ਕੀਤੀ ਜਾਂਦੀ ਹੈ। ਉਹਨਾਂ ਨੂੰ ਚਾਰਾ, ਦਵਾਈਆਂ ਤੇ ਸਾਰੀਆਂ ਸੇਵਾਵਾਂ ਉਹਨਾਂ ਨੂੰ ਮੁਹੱਈਆ ਕਰਾਈਆਂ ਜਾਂਦੀਆਂ ਹਨ। ਇਸ ਵਾਸਤੇ ਮੈਂ ਆਈਆਂ ਹੋਈਆਂ ਸੰਗਤਾਂ ਨੂੰ ਵੱਧ ਤੋਂ ਵੱਧ ਬੇਨਤੀ ਕਰੂੰਗਾ ਕਿ ਤੁਸੀਂ ਗਊ ਸੇਵਾ ਦੇ ਨਾਲ ਜੁੜੋ। ਗਊ ਸੇਵਾ ਕਰਨ ਦਾ ਇੱਕ ਅਲੱਗ ਹੀ ਆਨੰਦ ਹੈ। ਇਹਦੇ ਵਿੱਚ ਸਾਨੂੰ ਬਿਨਾਂ ਦਿਖੇ ਬਹੁਤ ਸਾਰੇ ਫਲ ਪ੍ਰਾਪਤ ਹੁੰਦੇ ਹਨ। ਸੋ ਬਹੁਤਾ ਨਾ ਕਹਿੰਦੇ ਹੋਏ ਮੈਂ ਸਭ ਨੂੰ ਫਿਰ ਦੁਬਾਰਾ ਵਧਾਈ ਦਿੰਦਾ ਹਾਂ। ਔਰ ਅਸੀਂ ਗਊਸ਼ਾਲਾ ਦੇ ਨਾਲ ਲੱਗਦੀ ਹੋਈ ਇੱਕ ਜ਼ਮੀਨ ਜੋ ਗਊ ਗਊ ਮਾਤਾ ਦੇ ਆਨੰਦ ਵਿਚਰਨ ਵਾਸਤੇ ਅਸੀਂ ਲੈ ਰਹੇ ਹਾਂ, ਉਹਦੇ ਵਿੱਚ ਵੀ ਅਸੀਂ ਇਹ ਚਾਹੁੰਦੇ ਹਾਂ ਕਿ ਸੰਗਤਾਂ ਵੱਧ ਤੋਂ ਵੱਧ ਸਹਿਯੋਗ ਦੇ ਕੇ ਪੁੰਨ ਦੇ ਭਾਗੀ ਬਣੋ, ਆਪਣੇ ਪਿੱਤਰ ਦੇਵਤਾ, ਆਪਣੇ ਕੁਲ ਦੇਵਤਾ ਦਾ ਆਸ਼ੀਰਵਾਦ ਗਊ ਮਾਤਾ ਦੇ ਆਸ਼ੀਰਵਾਦ ਦੇ ਰੂਪ ਵਿੱਚ ਤੁਸੀਂ ਪ੍ਰਾਪਤ ਕਰੋ।
ਪਹਿਲਾਂ ਤਾਂ ਸਾਰੀ ਸੰਗਤ ਨੂੰ ਔਰ ਭਾਰਤ ਵਾਸੀਆਂ ਨੂੰ ਗੋਪਾਲ ਅਸ਼ਟਮੀ ਦੀ ਲੱਖ ਲੱਖ ਵਧਾਈ ਹੋਵੇ। ਮੈਂ Paramjit Singh Kang, senior vice president, Shri Radhe Krishna Gau Dham Cantt Ludhiana registered ਵੱਲੋਂ, ਮੇਰੇ ਨਾਲ ਪ੍ਰਧਾਨ ਜੀ ਬੈਠੇ ਹੋਏ ਨੇ ਹਰੀਸ਼ ਛਾਬੜਾ ਜੀ, ਜੋ ਇਸ ਗਊਸ਼ਾਲਾ ਨੂੰ ਪਿਛਲੇ ਕਾਫੀ ਲੰਮੇ ਸਮੇਂ ਤੋਂ ਅਸੀਂ ਚਲਾ ਰਹੇ ਹੈਗੇ ਆ ਪੂਰੇ ਸਹਿਯੋਗ ਦੇ ਨਾਲ। ਸੋ ਮੈਂ ਇਸ ਮੀਡੀਆ ਦੇ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਹੈਗਾ ਆ ਪੂਰੇ ਭਾਰਤ ਵਾਸੀਆਂ ਨੂੰ, ਖਾਸ ਕਰਕੇ ਚਲੋ ਪੰਜਾਬ ਵਿੱਚ ਸਾਡੀ ਇਹ ਗਊਸ਼ਾਲਾ ਚੱਲ ਰਹੀ ਹੈਗੀ ਹੈ, ਮੈਂ ਉਹਨਾਂ ਸੰਗਤ ਦੇ ਪ੍ਰੇਮੀਆਂ ਨੂੰ ਬੇਨਤੀ ਕਰਨੀ ਚਾਹੁੰਦਾ। ਇਸ ਤੋਂ ਪਹਿਲਾਂ ਸਾਡੇ ਚੇਅਰਮੈਨ ਆਮ ਪਾਰਟੀ ਦੇ ਪੰਕਜ ਸ਼ਾਰਦਾ ਜੀ ਵੀ ਕਹਿ ਕੇ ਗਏ ਨੇ ਕਿ ਗਊ ਟੈਕਸ ਜਿਹੜਾ ਕਲੈਕਟ ਕੀਤਾ ਜਾਂਦਾ ਹੈਗਾ ਹੈ, ਉਹ ਗਊਸ਼ਾਲਾ ਦੇ ਜਿਹੜੇ ਚਾਲਕ ਹੈਗੇ ਨੇ ਉਹਨਾਂ ਦੇ ਵਿੱਚ ਡਿਵਾਈਡ ਕੀਤਾ ਜਾਏ ਤਾਂ ਕਿ ਜਿਹੜੀਆਂ ਕੋਈ ਪ੍ਰੋਬਲਮਸ ਆਉਂਦੀਆਂ ਹੈਗੀਆਂ ਨੇ ਉਹਨਾਂ ਨੂੰ ਸੋਲਵ ਕੀਤਾ ਜਾਏ। ਸੈਕਿੰਡ ਪਾਰਟ ਦੇ ਵਿੱਚ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਉਹਨਾਂ ਆਪਣੇ ਵੀਰਾਂ ਨੂੰ, ਚਾਹੇ ਉਹ ਜ਼ਿਮੀਂਦਾਰ ਭਾਈਚਾਰੇ ਚੋਂ ਨੇ, ਚਾਹੇ ਕਿਸੇ ਵੀ ਜਗ੍ਹਾ ਤੋਂ, ਇਹ ਗਊ ਨੂੰ ਪਹਿਲਾਂ ਅਸੀਂ ਘਰ 'ਚ ਰੱਖਨੇ ਆ, ਉਹ ਦੁੱਧ ਦਿੰਦੀ ਹੈਗੀ ਏ, ਜਦੋਂ ਉਹ ਬਜ਼ੁਰਗ ਹੋ ਜਾਂਦੀ ਏ ਜਾਂ ਦੁੱਧ ਦੇਣਾ ਬੰਦ ਕਰ ਦਿੰਦੀ ਏ, ਉਹਨੂੰ ਆਵਾਰਾ ਡੰਡਾ ਮਾਰ ਕੇ ਸੜਕਾਂ ਤੇ ਛੱਡ ਦਿੰਦੇ ਆ, ਜਿਨ੍ਹਾਂ ਕਰਕੇ ਬਹੁਤ ਸਾਰਾ ਨੁਕਸਾਨ ਹੋ ਰਿਹਾ ਹੈ। ਸਾਡੇ ਬੱਚਿਆਂ ਦਾ ਨੁਕਸਾਨ ਹੋ ਰਿਹਾ ਹੈ, ਬਜ਼ੁਰਗਾਂ ਦਾ ਨੁਕਸਾਨ ਹੋ ਰਿਹਾ ਹੈ, ਆਵਾਮ ਦੇ ਐਕਸੀਡੈਂਟ ਹੋਣ ਕਰਕੇ। ਆ ਦੇਖੋ ਕਈ ਕੀ ਨਾ ਲਈਦਾ, ਪਹਿਲੇ ਪਿੱਛੇ ਉਹ ਇੱਕ ਕਲਾਕਾਰ ਸੀਗਾ ਰਾਜਵੀਰ ਜਵੰਦਾ, ਉਹ ਕਹਿੰਦੇ ਗਊ ਦੇ ਕਰਕੇ ਹੀ ਉਹ ਸੜਕ ਦੇ ਉੱਤੇ ਕੋਈ ਢੱਡਾ ਜਾਂ ਕੋਈ ਆ ਗਿਆ, ਐਕਸੀਡੈਂਟ ਹੋ ਗਿਆ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਅਗਰ ਤੁਸੀਂ ਉਸ ਗਊ ਦੁੱਧ ਦੇਣਾ ਬੰਦ ਕਰਤਾ ਹੈ ਤਾਂ ਆਪਣੇ ਬਜ਼ੁਰਗਾਂ ਨੂੰ ਵੀ ਆਪਾਂ ਘਰੋਂ ਡੰਡਾ ਮਾਰ ਕੇ ਕੱਢ ਦਈਏ, ਜੇ ਪਸ਼ੂ ਨੂੰ ਛੱਡ ਛੱਡ ਕੱਢਦੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਇੱਕ ਬੜਾ ਸੋਹਣਾ ਸੰਦੇਸ਼ ਦਿੱਤਾ ਹੈਗਾ ਏ, ਅੱਠ ਸੱਤ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਜਿਹੜਾ ਮਨੁੱਖ ਜੀਵ ਤੇ ਦਇਆ ਕਰਦਾ ਹੈਗਾ ਉਹਨੂੰ ਅਠਾਹਠ ਤੀਰਥਾਂ ਦਾ ਫਲ ਮਿਲਦਾ ਹੈ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਾਣੀ 'ਚ ਡਿਕਲੇਅਰ ਕੀਤਾ ਹੈ। ਸੋ ਮੈਂ ਬੇਨਤੀ ਵਾਰ-ਵਾਰ ਤੁਹਾਡੇ ਮੀਡੀਆ ਦੇ ਰਾਹੀਂ ਇੱਕ ਕਰਨੀ ਚਾਹੁੰਦਾ ਸੰਗਤ ਨੂੰ ਕਿ ਪਸ਼ੂ ਜਦੋਂ ਦੁੱਧ ਦੇਣਾ ਬੰਦ ਕਰ ਦਿੰਦਾ ਹੈ, ਉਹਨੂੰ ਅਵਾਰਾ ਨਾ ਛੱਡੋ, ਕੰਸਰਨ ਕਰੋ ਗਊਸ਼ਾਲਾ ਦੇ ਅੰਦਰ। ਜਿਹੜੀ ਗਊਸ਼ਾਲਾ ਦੇ ਵਿੱਚ ਉਹ ਪਸ਼ੂ ਰੱਖੇ ਜਾ ਸਕਦੇ ਨੇ, ਉਹਨਾਂ ਦਾ ਜੋ ਵੀ ਤੁਹਾਡਾ ਕੀ ਨਾ ਲਈਦਾ ਯੋਗਦਾਨ ਬਣਦਾ ਹੈਗਾ ਮੰਥਲੀ। ਮੈਂ ਪਿਛਲੀ ਵੀ ਕਈ ਵਾਰੀ ਵਾਈਟ ਦੇ ਵਿੱਚ ਇਹ ਬੇਨਤੀ ਕੀਤੀ ਹੈ ਸੰਗਤ ਨੂੰ, ਕਿ ਆਪਾਂ ਗਊਸ਼ਾਲਾ ਜਿਹੜੀਆਂ ਕੰਸਰਨ ਨੇੜੇ ਨੇੜੇ ਤੁਹਾਡੇ ਗਊਸ਼ਾਲਾ ਹੈਗੀਆਂ ਨੇ, ਉੱਥੇ ਛੱਡ ਕੇ ਆਓ। ਔਰ ਤੁਸੀਂ ਜਿਹੜਾ ਮੰਥਲੀ ਆਪਣੇ ਪਸ਼ੂ ਵਾਸਤੇ, ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਵਾਰ-ਵਾਰ ਕਰਨਾ ਹੁੰਦਾ ਕਿ ਉਹਨੂੰ ਡਾਕਟਰੀ ਇਲਾਜ ਦੀ ਵੀ ਜ਼ਰੂਰਤ ਹੈਗੀ ਹੈ, ਉਹਨੂੰ ਚਾਰੇ ਦੀ ਵੀ ਜ਼ਰੂਰਤ ਹੈ, ਉਹਨੂੰ ਹਰ ਇੱਕ ਚੀਜ਼ ਦੀ ਜ਼ਰੂਰਤ ਹੈ। ਜਿਹੜਾ ਕੋ ਗਊਸ਼ਾਲਾ ਵਾਲੇ ਟਰਸਟੀ ਮੈਂਬਰ ਜਿਹੜਾ ਵੀ ਕੋਈ ਪਰਚੀ ਜਾਂ ਰੱਖਦੇ ਹੈਗੇ ਨੇ, ਉਹ ਮੰਥਲੀ ਦਿਓ ਆਪਣੀ ਗਊ ਵਾਸਤੇ, ਸੜਕ ਤੇ ਨਾ ਛੱਡੋ। ਸੋ ਮੈਂ ਵਾਰ-ਵਾਰ ਬੇਨਤੀ ਕਰਨਾ ਹੈਗਾ, ਕੰਸਰਨ ਗਊਸ਼ਾਲਾ 'ਚ ਲੈ ਕੇ ਜਾਓ, ਅਵਾਰਾ ਨਾ ਛੱਡੋ, ਨੁਕਸਾਨ ਬਹੁਤ ਹੋ ਰਹੇ ਹੈਗੇ ਨੇ। ਸਰਕਾਰ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹਦਾ ਆਰਡੀਨੈਂਸ ਪਾਸ ਕਰਕੇ ਇਸ ਚੀਜ਼ ਤੇ ਰੋਕਥਾਮ ਕੀਤੀ ਜਾਏ, ਕੰਸਰਨ ਗਊਆਂ ਨੂੰ ਪੈਸਾ ਦਿੱਤਾ ਜਾਏ ਸਰਕਾਰ ਵੱਲੋਂ, ਔਰ ਉਸ ਗਊਸ਼ਾਲਾ ਵਿੱਚ ਜਾ ਕੇ ਉਹਨਾਂ ਪਸ਼ੂਆਂ ਅਵਾਰਾ ਜਿਹੜੇ ਛੱਡਦੇ ਹੋ, ਗਊਸ਼ਾਲਾ 'ਚ ਕੰਸਰਨ ਕਰੋ, ਉਹਦੇ ਛੱਡ ਕੇ ਜਾਓ, ਜਿਹੜੀਆਂ ਤੁਹਾਡੇ ਨੀਅਰ ਡੀਅਰ ਹੈਗੇ ਨੇ, ਸੜਕ ਤੇ ਨਾ ਛੱਡੋ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਸਾਰੀ ਸੰਗਤ ਨੂੰ, ਪੂਰੇ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਗੋਪਾਲ ਅਸ਼ਟਮੀ ਦੀ ਲੱਖ ਲੱਖ ਵਧਾਈ ਦੇਣਾ। ਰਾਧੇ ਰਾਧੇ, ਰਾਧੇ ਰਾਧੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।